ਅੱਜ ਅਸੀਂ ਜੋ ਸਾਡਾ ਪੰਜਾਬ ਆਰਕਾਈਵਸ ਡਿਪਾਰਟਮੈਂਟ ਹੈ ਜਿਹੜਾ ਉਰੇ ਪਟਿਆਲਾ ਵਿਖੇ ਸਾਡਾ ਅਸੀਂ ਅੱਜ ਉਰੇ ਵਿਜ਼ਿਟ ਕੀਤਾ ਪੂਰੀ ਅਸੀਂ ਗੈਲਰੀ ਨੂੰ ਅੰਦਰ ਜਾ ਕੇ ਵਿਜ਼ਿਟ ਕੀਤਾ ਦੇਖਿਆ ਔਰ ਪੂਰੇ ਜਦੋਂ ਅਸੀਂ ਵਿਜ਼ਿਟ ਕੀਤਾ ਸਾਨੂੰ ਜਿੱਥੇ ਇੱਕ ਗੱਲ ਦਾ ਮਾਣ ਮਹਿਸੂਸ ਹੋਇਆ ਜਿੱਥੇ ਸਾਡੀ ਫਕਰ ਦੇ ਨਾਲ ਸੀਨਾ ਚੌੜਾ ਹੋਇਆ ਛਾਤੀ ਚੌੜੀ ਹੋਈ ਹੈ ਦੇਖ ਕੇ ਕਿ ਸਾਡੇ ਕੋ ਕਿੱਡੀ ਵੱਡੀ ਤਰੋਹ ਹੋ ਰਹੀ ਹੈ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਤੇ ਸਾਡੇ ਕੋਲ ਦਸਤਾਵੇਜ਼ ਨੇ ਜਿਹੜੇ ਬ੍ਰਿਟਿਸ਼ਰਜ਼ ਦੇ ਟਾਈਮ ਦੇ ਉਸ ਤੋਂ ਵੀ ਪਹਿਲਾਂ ਦੇ ਦਸਤਾਵੇਜ਼ ਨੇ ਜਿਹੜੇ ਸਾਡੇ ਇਸ ਆਰਕਾਈਵਸ ਜਿਹੜੀ ਸਾਡੀ ਇਹਦੇ ਡਿਪਾਰਟਮੈਂਟ ਮਿਊਜ਼ੀਅਮ ਦੇ ਵਿੱਚ ਸਾਡੇ ਕੋਲ ਪਏ ਨੇ ਸਭ ਤੋਂ ਵੱਡੀ ਗੱਲ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਹਸਤ ਲਿਖਤ ਸਰੂਪ ਨੇ ਮਹਾਰਾਜ ਦੇ ਸਰੂਪ ਜਿਹੜੇ ਦੇ ਦੋ ਤਰ੍ਹਾਂ ਦੇ ਉਹ ਉਰੇ ਜਣੀ ਕਿ ਸ਼ੁਸ਼ਭਾ ਇਮਾਨ ਨੇ ਉਰੇ ਸ਼ੁਸ਼ੋਬਤ ਨੇ ਜਿਹੜੇ ਕਿ ਆਪਣੇ ਆਪ ਦੇ ਵਿੱਚ ਮੈਂ ਮੰਨਦਾ ਕਿ ਸਾਡੇ ਲਈ ਇਸ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ ਸੋ ਅ ਅਸੀਂ ਜਦੋਂ ਉਰੇ ਵਿਜਿਟ ਕੀਤਾ ਇਹ ਗੱਲ ਸਾਡੀ ਨੋਟਿਸ ਦੇ ਵਿੱਚ ਆਈ ਤਾਂ ਅਸੀਂ ਪਲਾਨ ਬਣਾਇਆ ਮੈਂ ਖੁਦ ਪਰਸਨਲੀ ਸਾਰੇ ਆਫੀਸਰਸ ਦੇ ਨਾਲ ਗੱਲ ਕਰਕੇ ਪਲਾਨ ਬਣਾਇਆ ਵੀ ਉਰੇ ਪਹੁੰਚੀਏ ਸਾਨੂੰ ਇਸ ਇਸ ਡਿਪਾਰਟਮੈਂਟ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਮੇਰੇ ਤੋਂ ਪਹਿਲਾਂ ਕੋਈ ਨਾ ਤਾਂ ਉਰੇ ਮਿਨਿਸਟਰ ਆਇਆ ਹੈ ਤੇ ਨਾ ਹੀ ਕਿਸ ਨੇ ਐਨੇ ਸੰਜੀਦਾ ਤਰੀਕੇ ਨਾਲ ਇਹਦੇ ਕੰਨੀ ਧਿਆਨ ਦਿੱਤਾ ਸਾਡੀ ਵੀ ਨੋਟਿਸ ਦੇ ਵਿੱਚ ਪੰਜਾਬ ਦੇ ਬڑے ਨਾਮਵਰ ਸਮਝ ਲੋ ਵੀ ਮੈਂ ਤਾਂ ਸਪੂਤ ਕਹੂੰਗਾ ਸ਼੍ਰੀ ਜਤਿੰਦਰ ਪੰਨੂ ਜੀ ਨੇ ਇਸ ਚੀਜ਼ ਨੂੰ ਸਾਡੇ ਨੋਟਿਸ ਦੇ ਵਿੱਚ ਲਿਆਂਦਾ ਕਿ ਮੈਂ ਕੁਛ ਉਥੋਂ ਡਾਕੂਮੈਂਟਸ ਲੈਣ ਲਈ ਰੈਫਰੈਂਸ ਲੈਣ ਲਈ ਗਿਆ ਸੀਗਾ ਤਾਂ ਜਦੋਂ ਮੇਰੀ ਨੋਟਿਸ ਚ ਆਇਆ ਉਹਨਾਂ ਨੇ ਗੱਲ ਕੀਤੀ ਸੀ ਵਿਭਾਗ ਦੇ ਵਿੱਚ ਚੰਡੀਗੜ੍ਹ ਮੀਟਿੰਗ ਕੀਤੀ ਇਹਦੇ ਬਾਰੇ ਚ ਬਈ ਅਸੀਂ ਪਰਸਨਲੀ ਵਿਜ਼ਿਟ ਕਰਾਂਗੇ ਵੀ ਜਾ ਕੇ ਦੇਖ ਕੇ ਆਵਾਂਗੇ ਕਿ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਸੋ ਅੱਜ ਜਦੋਂ ਅਸੀਂ ਵਿਜ਼ਿਟ ਕੀਤਾ ਉਰੇ ਹਾਲ ਦੇਖਿਆ ਤਾਂ ਸਾਨੂੰ ਇੱਕ ਪਾਸੇ ਉਹ ਸਕੂਨ ਵੀ ਹੈ ਇੱਕ ਪਾਸੇ ਥੋੜੀ ਜੀ ਸਾਨੂੰ ਮਤਲਬ ਕਿ ਇਹ ਵੀ ਆਇਆ ਵੀ ਇਹਦੇ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ ਸਕੂਨ ਇਸ ਗੱਲ ਦਾ ਹੈ ਕਿ ਜਿੰਨੇ ਉਰੇ ਡਾਕੂਮੈਂਟਸ ਨੇ ਜਿੰਨੇ ਉਰੇ ਡਾਕੂਮੈਂਟਸ ਨੇ ਸਾਰੇ ਡਿਜੀਟਲਾਈਜ਼ ਹੋ ਚੁੱਕੇ ਨੇ ਡਿਜੀਟਲਾਈਜ਼ ਹੋਣ ਕਰਕੇ ਜਾਨੀ ਕਿ ਸਾਡੇ ਕੋਲ ਜਿਹੜਾ ਇਹਦਾ ਰਿਕਾਰਡ ਹੈ ਉਹ ਡਿਜੀਟਲ ਰਿਕਾਰਡ ਜਾਨੀ ਕਿ ਬਣ ਕੇ ਤਿਆਰ ਹੋ ਚੁੱਕੇ ਆ ਤੇ ਇਹ ਸ ਦੂਜੀ ਗੱਲ ਇਹਦੀ ਜਿਹੜੀ ਸਾਮ ਸੰਭਾਲ ਦੀ ਜਿੱਥੇ ਤੱਕ ਗੱਲ ਹੈ ਉਹਦੇ ਚ ਕਾਫੀ ਚੀਜ਼ਾਂ ਮੈਂ ਆਹੀਆਂ ਪਾਈਆਂ ਜਿਹਦੇ ਵਿੱਚ ਵੱਡੇ ਲੈਵਲ ਦੇ ਉੱਤੇ ਜਾਨੀ ਕਿ ਫੇਰ ਬਦਲ ਹੋਣਾ ਜ਼ਰੂਰੀ ਹੈ ਜੀ ਸਾਮ ਸੰਭਾਲ ਦੇ ਵਿੱਚ ਸੋ ਇਹਦੀ ਸਾਮ ਸੰਭਾਲ ਨੂੰ ਮੱਧਨ ਨਜ਼ਰ ਰੱਖਦੇ ਹੋਏ ਕਿਉਂਕਿ ਦੇਸ਼ਾ ਵਿਦੇਸ਼ਾ ਤੋਂ ਹੋਰ ਯੂਨੀਵਰਸਿਟੀਆਂ ਤੋਂ ਵਿਦਿਅਕ ਅਦਾਰਿਆਂ ਤੋਂ ਜਾਨੀ ਕਿ ਉਹਰੇ ਬੱਚੇ ਬੱਚੀਆਂ ਉਹਰੇ ਆਪਣੀ ਜਾਨੀ ਕਿ ਜਿਹੜੇ ਸਕਾਲਰ ਨੇ ਜਿਹੜੇ ਹਿਸਟੋਰੀਅਨ ਨੇ ਉਰੇ ਆਉਂਦੇ ਨੇ ਉਰੋਂ ਰੈਫਰੈਂਸਸ ਲੈ ਕੇ ਜਾਂਦੇ ਨੇ ਅਸੀਂ ਬਾਹਰ ਜਿਹੜੀ ਇਹਨਾਂ ਦੀ ਰਿਕਾਰਡ ਬੁੱਕ ਹੈ ਜਿਹਦੇ ਵਿੱਚ ਟੋਟਲ ਜਾਨੀ ਕਿ ਬੰਦਾ ਆਪਣੇ ਰਿਮਾਰਕਸ ਦੇ ਕੇ ਜਾਂਦਾ ਉਹਨੂੰ ਚੈੱਕ ਕੀਤਾ ਤੇ ਬੜੀ ਖੁਸ਼ੀ ਹੋਈ ਦੇਖ ਕੇ ਕਿ ਬਹੁਤ ਦੂਰੋਂ ਦੂਰੋਂ ਕੈਨੇਡਾ ਅਮਰੀਕਾ ਅਮਰੀਕਾ ਦੀਆਂ ਅਲੱਗ-ਅਲੱਗ ਸਟੇਟਸ ਕੈਨੇਡਾ ਦੀਆਂ ਅਲੱਗ-ਅਲੱਗ ਸਟੇਟਸ ਭਾਰਤ ਦੀਆਂ ਅਲੱਗ-ਅਲੱਗ ਸਟੇਟਸ ਭਾਰਤ ਦੀਆਂ ਅਲੱਗ-ਅਲੱਗ ਯੂਨੀਵਰਸਿਟੀਆਂ ਤੋਂ ਜਾਨੀ ਕਿ ਸਕੋਲਰਾਂ ਨੇ ਆ ਕੇ ਉਰੇ ਇਸ ਆਰਕਾਈਵਸ ਦੇ ਵਿੱਚੋਂ ਯਾਨੀ ਕਿ ਆਪਣੇ ਰੈਫਰੈਂਸ ਦੇ ਲਈ ਯਾਨੀ ਕਿ ਯੂਜ਼ ਕੀਤੇ ਨੇ ਸਾਡੀਆਂ ਜਿਹੜੀਆਂ ਬੁਕਸ ਨੇ ਸਾਡੇ ਰੈਫਰੈਂਸਸ ਯੂਜ਼ ਕੀਤੇ ਨੇ ਸੋ ਅਸੀਂ ਹੁਣ ਬਹੁਤ ਜਲਦ ਵਿਦਨ ਦਿਸ ਵੀਕ ਅਸੀਂ ਇਸ ਹਫਤੇ ਦੇ ਵਿੱਚ ਵਿੱਚ ਕਾਫੀ ਕੁਝ ਹੋਰੇ ਯਾਨੀ ਕਿ ਫਰਨੀਚਰ ਭੇਜ ਰਹੇ ਹਾਂ ਤੇ ਹੋਰੇ ਯਾਨੀ ਕਿ ਜਿਹੜੇ ਆਂਦੇ ਨੇ ਲੋਕ ਉਹਨਾਂ ਨੂੰ ਹਰ ਤਰ੍ਹਾਂ ਦੀ ਹੋਰ ਫੈਸਿਲਿਟੀ ਮਿਲ ਸਕੇ ਹੋਰੇ ਕੁਝ ਸਿਸਟਮ ਦਾ ਸੁਧਾਰ ਕਰਦੇ ਹੋਰੇ 에ਅਰ ਕੰਡੀਸ਼ਨਸ ਕਰ ਰਹੇ ਹੈ ਇਹਨਾਂ ਰੂਮਸ ਨੂੰ